ਜਿਨ੍ਹਾਂ ਭੈਣਾਂ ਵੀਰਾਂ ਦਾ ਵੀ ਜੇ ਪੇਟ ਜ਼ਿਆਦਾ ਲੌਂਕਿਆ ਪਿਆ, ਪੇਟ ਵਧਿਆ ਹੋਇਆ, ਲੱਕ ਤੋਂ ਮਾਸ ਵਧਿਆ ਹੋਇਆ, ਬਹੁਤ ਸੌਖਾ ਤਰੀਕਾ। ਕੀ ਕਰਨਾ ਆਪਾਂ, ਪੰਜਾਹ ਗ੍ਰਾਮ ਜੀਰਾ ਲੈ ਲਓ, ਇਸ ਤਰ੍ਹਾਂ ਉਹਨੂੰ ਤਵੇ ਦੇ ਉੱਤੇ ਰਾੜ ਲਓ ਜੀਰੇ ਨੂੰ ਚੰਗੀ ਤਰ੍ਹਾਂ। ਆਹ ਦੇਖੋ ਜੀ, ਹੌਲੀ ਹੌਲੀ ਹਲਕਾ ਹਲਕਾ ਰਾੜਨਾ ਇਹਨੂੰ, ਚੰਗੀ ਤਰ੍ਹਾਂ ਰਾੜ ਲਓ ਇਹਨੂੰ, ਠੀਕ ਹੈ ਜੀ। ਜਦੋਂ ਇਹ ਆਪਣਾ ਮਤਲਬ ਰੰਗ ਜਿਹਾ ਦਿਖਾਉਣ ਲੱਗ ਜੇ, ਉਦੋਂ ਬਾਅਦ ਇੱਕ ਪੰਜਾਹ ਗ੍ਰਾਮ ਜਮੈਣ ਲੈ ਲਓ। ਅਜਵਾਇਣ ਨੂੰ ਵੀ ਇਸੇ ਤਰ੍ਹਾਂ ਆਪਾਂ ਤਵੇ ਦੇ ਉੱਤੇ ਰਾੜਨਾ, ਹਲਕਾ ਹਲਕਾ, ਥੱਲੇ ਨਹੀਂ ਲੱਗਣ ਦੇਣਾ। ਜਦੋਂ ਰੰਗ ਜਿਹਾ ਬਦਲਣ ਲੱਗ ਗਿਆ, ਖੁਸ਼ਬੂ ਜਿਹੀ ਆਉਣ ਲੱਗ ਗਈ ਆਪਾਂ ਨੂੰ ਉਹਦੀ, ਅਤੇ ਮੰਨ ਲਾ ਆਪਦਾ ਖੁਸ਼ਬੂ ਦੇਊਗਾ ਆਪਦੀ ਇਹ, ਅਤੇ ਉਦੋਂ ਇਹਨੂੰ ਕੀ ਕਰਨਾ ਆਪਾਂ, ਹਲਕਾ ਹਲਕਾ ਰਾੜੀ ਜਾਣਾ ਗਾ। ਜਦੋਂ ਚੰਗੀ ਤਰ੍ਹਾਂ ਇਹ ਰੜ ਜੇ, ਇਸ ਤੋਂ ਬਾਅਦ ਲੈਣੀ ਆਪਾਂ ਪੰਜਾਹ ਗ੍ਰਾਮ ਸੌਂਫ। ਸੌਂਫ ਨੂੰ ਵੀ ਇਸੇ ਤਰ੍ਹਾਂ ਆਪਾਂ ਰਾੜੀ ਜਾਣਾ। ਜਦੋਂ ਸੌਂਫ ਆਪਣਾ ਰੰਗ ਆ ਛੱਡ ਗਈ, ਇਸ ਤਰ੍ਹਾਂ ਕਲਰ ਚੇਂਜ ਹੋ ਗਿਆ ਅਤੇ ਖੁਸ਼ਬੂ ਜੀ ਸੌਂਫ ਦੀ ਆਉਣ ਲੱਗ ਗਈ ਆਪਾਂ ਨੂੰ, ਅਤੇ ਉਦੋਂ ਆਪਾਂ ਰਾੜ ਲੈਣਾ। ਤਿੰਨੇ ਚੀਜ਼ਾਂ ਨੂੰ ਕਰ ਲੈਣਾ ਇਕੱਠਾ। ਫਿਰ ਇਹਨੂੰ ਕਰਨਾ ਆਪਾਂ ਇੱਕ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਇਹਨੂੰ। ਮਿਕਸੀ 'ਚ ਗ੍ਰਾਈਂਡ ਕਰਕੇ ਬਿਲਕੁਲ ਬਰੀਕ ਕਰ ਲੈਣਾ। ਫਿਰ ਇਹਦਾ ਇੱਕ ਚਮਚਾ ਰੋਟੀ ਖਾਣ ਤੋਂ ਬਾਅਦ ਸਿੰਪਲ ਪਾਣੀ ਨਾਲ ਪੰਦਰਾਂ ਵੀਹ ਮਿੰਟ ਬਾਅਦ ਖਾਣਾ। ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਰੋਟੀ ਤੋਂ ਬਾਅਦ। ਤੁਸੀਂ ਲਗਾਤਾਰ ਇਹ ਦੋ ਕੁ ਮਹੀਨੇ, ਡੇਢ ਮਹੀਨਾ ਵਰਤ ਕੇ ਦੇਖੋ, ਤੁਹਾਨੂੰ ਫਰਕ ਪਊਗਾ। ਮੈਂ ਖੁਦ ਆਪ ਅਜਮਾ ਕੇ ਦੇਖਿਆ, ਮੇਰੇ ਦੋਸਤ ਨੇ ਚੌਦਾਂ ਕਿਲੋ ਵਜਨ ਘੱਟ ਕੀਤਾ ਤਿੰਨ ਮਹੀਨਿਆਂ 'ਚ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।